ਹਰੜਾ ਤੁਹਾਨੂੰ ਇੱਕ ਅਜਿਹਾ ਪਿੰਡ ਦਿਖਾਉਂਦੇ ਨੇ ਕਿ ਉਸ ਪਿੰਡ ਦੇ ਚੌਤਰੇ ਦਾ ਨਾਮ ਬੜਾ ਹੀ ਵਧੀਆ ਰੱਖਿਆ ਹੋਇਆ ਤੇ ਅਕਸਰ ਬਜ਼ੁਰਗ ਉੱਥੇ ਆ ਕੇ ਬੈਠਦੇ ਨੇ ਤੇ ਆਪਸ ਦੇ ਵਿੱਚ ਗੱਲਾਂ-ਬਾਤਾਂ ਵੀ ਆਖਦੇ ਨੇ ਪਹਿਲਾਂ ਤਾਂ ਮੈਂ ਜੋ ਉਹ ਬੋਰਡ ਲੱਗਿਆ ਹੋਇਆ ਕੋ ਕਹਾਂਗੇ ਕਿ ਜ਼ਰੂਰ ਦੇਖਣ ਇਹ ਬੋਰਡ ਜੋ ਲੱਗਿਆ ਹੋਇਆ ਇਸ ਤੇ ਲਿਖਿਆ ਹੋਇਆ ਕਿ ਸਾਡੇ ਪਿੰਡ ਦੇ ਛੜੇ ਨੇ ਰੱਬ ਵਰਗੇ ਛੜਿਆਂ ਦੀ ਯਾਦ ਵਿੱਚ ਇਹ ਚੌਤਰਾ ਬਣਾਇਆ ਗਿਆ ਤੇ ਸਰਦਾਰ ਕੇਰ ਸਿੰਘ ਪੁੱਤਰ ਮੁਕੰਦ ਸਿੰਘ ਬਕਾਇਦਾ ਜੋ ਪੰਜ ਛੜੇ ਨੇ ਪਿੰਡ ਦੇ ਉਹਨਾਂ ਦੇ ਨਾਮ ਵੀ ਇੱਥੇ ਲਿਖੇ ਗਏ ਨੇ ਮਾਸਟਰ ਬਚਨ ਸਿੰਘ ਪੁੱਤਰ ਗੰਗਾ RAM ਸਰਦਾਰ ਰੂੜਾ ਸਿੰਘ ਪੁੱਤਰ ਸੈਬ ਦਿੱਤਾ ਸਿੰਘ ਸਰਦਾਰ ਭਾਕ ਸਿੰਘ ਮਾਨ ਪੁੱਤਰ ਕਿਰਪਾ ਸਿੰਘ ਮਾਨ ਸਰਦਾਰ ਲਾਭ ਸਿੰਘ ਪੁੱਤਰ ਸੰਤਾ ਸਿੰਘ ਤ੍ਰਿਬੈਣੀ ਇਹ ਕਾਫੀ ਵਧੀਆ ਦਿਲਚਸਪ ਦਿਲਚਸਪ ਚੌਤਰਾ ਬਣਿਆ ਹੋਇਆ ਸਰ ਚੌਥਰੇ ਦੇ ਬੈਠੇ ਹੋ ਪਹਿਲਾਂ ਇਹ ਦੱਸੋ ਵੀ ਤੁਹਾਡਾ ਵਿਆਹ ਹੋਇਆ ਵਾ ਨਹੀਂ ਜੀ ਮਤਲਬ ਜੋ ਲਿਖਿਆ ਵਾ ਸੱਚ ਹੈ ਅੱਛਾ ਜੀ ਤੁਹਾਡਾ ਨਾਮ ਲਿਖਿਆ ਵਾ ਨਹੀਂ ਤੇ ਇਹ ਤਾਂ ਲੜਨਾ ਚਾਹੀਦਾ ਜਿਹਨੇ ਬੋਰ ਲਾਇਆ ਹੈ ਜੀ ਕਾ ਲੜੀ ਹੈ ਜੀ ਤੁਹਾਡਾ ਤਾਂ ਨਾਮ ਨਹੀਂ ਲਿਖਿਆ ਵਾ ਤੁਸੀਂ ਛੜੇ ਹੋ ਮੇਰੇ ਅੱਗੇ ਛੜ ਜਾਂਦਾ ਹਾਂ ਹਾਂ ਇਹ ਕਦੋਂ ਦਾ ਲੱਗਿਆ ਵਾ ਬੋਰ ਮੌਸੇ ਰੋਗੇ ਖਾ ਚ ਰੋਗੇ ਨੂੰ ਜਦ ਕੋਈ ਪਿੰਡ ਤੋਂ ਬਾਹਰ ਤੋਂ ਆਂਦਾ ਹੋਣਾ ਬੰਦਾ ਉਹ ਹੱਸਦਾ ਹੋਣਾ ਦੇਖ ਦੇਖ ਕੇ ਵੀ ਯਾਰ ਇਹ ਚੌਂਤਰਾ ਬੜਾ ਘੈਂਟ ਹੈ ਹਾਂਜੀ ਹਾਂਜੀ ਦੇਖਦਾ ਹੀ ਜੀ ਪੂਰਾ ਇਹਨ ਫੋਟੋ ਖਿੱਚ ਖਿੱਚ ਕੇ ਲੈ ਕੇ ਜਾਂਦੇ ਹੋਣੇ ਹਾਂਜੀ ਹੂੰ ਬਿਆਹ ਹਾਂ ਬਿਆਹ ਕਥਨੀ ਕਰਾਇਆ ਬਿਆਹ ਤੇ ਲੈਣਾ ਜੀ ਹਾਂ ਹਾਂ ਬਿਆਹ ਅੱਲ ਤੇ ਹੁੰਦੇ ਫਿਰਦੇ ਮਤਲਬ ਫਿਰ ਇਹ ਹੋ ਜਾਂਦਾ ਵੀ ਘਰ ਤੇ ਡੋਲੂ ਫੜ ਕੇ ਲੈ ਕੇ ਆਏ ਚੱਲ ਵੀ ਸੋਦਾ ਚੱਲ ਵੀ ਦੁੱਧ ਚੱਲ ਵੀ ਲੱਸੀ ਹਾਂਜੀ ਹਾਂਜੀ ਵਾਹ ਠੀਕ ਹੈ ਕੋ ਟੈਨਸ਼ਨ ਫਰੀ ਬਿਲਕੁਲ ਹਾਂ